ਪੰਦਰਾਂ ਦਿਨ ਫੋਲੋ ਕਰ ਲਓ, ਬਾਅਦ ਚ ਕਮੈਂਟ ਕਰ ਦਿਓ ਵੀਡੀਓ 'ਚ ਵੀ ਕਿੰਨਾ ਫੈਟ ਲੋਸ ਹੋਇਆ, ਠੀਕ ਆ। ਅੱਜ ਵਗ ਜਾਓ ਕੰਡੇ ਤੇ ਚੁੱਕਣ, ਤੁਹਾਡਾ ਜੇ ਸੱਤਰ ਕਿਲੋ ਹੋਇਆ ਤਾਂ ਪੰਦਰਾਂ ਦਿਨਾਂ ਬਾਅਦ ਤੁਹਾਡਾ ਪੈਂਹਠ ਕਿਲੋ ਵਜਨ ਹੋਊਗਾ, ਠੀਕ ਆ। ਹਾਂਜੀ ਦੋਸਤੋ, welcome to my new vlog. ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ, ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਊਗਾ, ਬਹੁਤ ਜ਼ਿਆਦਾ ਵਧੀਆ ਹੋਊ ਤੁਹਾਡੇ ਲਈ, ਕਿਉਂਕਿ ਤੁਹਾਨੂੰ ਅੱਜ ਦੱਸੂਗਾ ਵੀ ਆਹ ਜਿਹੜੀ ਪੇਟ ਦੀ ਚਰਬੀ ਆ, ਦੇਖੋ ਆਹਾ, ਇਹਨੂੰ ਤੁਸੀਂ ਕਿਵੇਂ ਘਟਾ ਸਕਦੇ ਹੋ। ਜਿਹੜੇ ਬੰਦੇ ਮੋਟੇ ਨੇ, ਹੱਟੇ ਖੁੱਟੇ ਨਹੀਂ ਹੈਗੇ, ਮਤਲਬ ਮੋਟੇ ਨੇ, ਮਤਲਬ ਇੱਕ ਵੀ ਡੰਡ ਨਹੀਂ ਲੱਗਦਾ, ਪੁਸ਼ਪ ਨਹੀਂ ਲੱਗਦਾ, ਕੁਝ ਵੀ ਨਹੀਂ ਹੁੰਦਾ ਉਹਨਾਂ ਤੋਂ, ਭੱਜਿਆ ਵੀ ਨਹੀਂ ਜਾਂਦਾ, ਮੋਟਾ ਉਹਦਾ ਸਰੀਰ ਖਾ ਖਾ ਕੇ ਢਿੱਡ ਫੁੱਲਿਆ ਪਿਆ, ਉਹਨਾਂ ਲਈ ਪੰਜ exercise ਦੱਸੂ ਅੱਜ ਮੈਂ। ਪੰਜ exercise ਤੁਸੀਂ ਪੰਦਰਾਂ ਦਿਨ ਕਰਨੀਆਂ ਨੇ, ਦਿਨ 'ਚ ਅੱਧਾ ਘੰਟਾ ਦੇਣਾ, ਠੀਕ ਆ, ਆਪਦੇ ਸਰੀਰ ਵਾਸਤੇ ਅੱਧਾ ਘੰਟਾ ਦਿਨ 'ਚ। ਪੰਦਰਾਂ ਦਿਨ ਬਾਅਦ ਮੇਰੀ ਵੀਡੀਓ ਤੇ ਕਮੈਂਟ ਕਰ ਦਿਓ, ਠੀਕ ਆ, ਵੀ ਕਿੰਨਾ ਸਾਡਾ ਫੈਟ ਲਾਸ ਹੋਇਆ, ਕਿੰਨਾ ਸਾਡਾ ਵਜ਼ਨ ਘਟਿਆ, ਤੇ ਤੁਹਾਨੂੰ ਦੱਸਦਾ ਵੀ ਕਿਹੜੀ ਕਿਹੜੀ exercise ਆ ਉਹ। ਆਇਓ, ਸਭ ਤੋਂ ਪਹਿਲਾਂ ਤਾਂ ਬਈ ਜਿਹੜੀ ਮੇਨ ਸਭ ਤੋਂ ਜ਼ਰੂਰੀ ਹੈ, ਤੁਹਾਨੂੰ ਐਂ ਐਂ ਵੀ ਦੱਸੂਗਾ ਵੀ ਕਿੰਨੇ ਟਾਈਮ ਕਰਨੀ ਹੈ, ਠੀਕ ਹੈ। ਜਿਵੇਂ ਅੱਜ ਤੁਹਾਡਾ ਪਹਿਲਾ ਦਿਨ ਹੈਗਾ, ਤੁਸੀਂ ਅੱਜ ਸਟਾਰਟ ਕੀਤਾ ਭਾਰ ਘਟਾਉਣਾ, ਆਪਣਾ weight loss ਕਰਨਾ ਸਟਾਰਟ ਕੀਤਾ, ਤੁਸੀਂ ਕਰਨਾ ਪਤਾ ਕੀ ਹੈ, ਐਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ। ਤੁਸੀਂ ਜਿਹੜੀ ਆਹ exercise ਮੈਂ ਦੱਸੀ ਤੀ, ਆਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤੁਸੀਂ ਇਹਨੂੰ ਕਰਨਾਗਾ ਤੀਹ ਵਾਰ। ਦੇਖੋ ਐਵੇਂ ਕਰਨਾ ਤੀਹ ਵਾਰ, ਦੇਖੋ ਇੱਕ, ਦੋ, ਤਿੰਨ, ਜਿਵੇਂ ਮੈਂ ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਅੱਗੇ ਕੰਟੀਨਿਊ ਕਰਦਾ ਜਾਊਂਗਾ, ਤੁਸੀਂ ਤੀਹ ਤੱਕ ਕਰਨਾ। ਇਹ ਹੋ ਗਈ ਆਪਣੀ ਪਹਿਲੀ exercise. ਤੇ ਦੂਸਰੀ exercise ਕਿਹੜੀ ਆ ਜਾ ਵੀ ਮਿੱਤਰਾ ਕੈਮਰਾਮੈਨ, ਜਿਹੜੀ ਦੂਸਰੀ exercise ਆ ਵੀ ਆ ਗਈ, ਦੇਖੋ ਐਂ ਹੱਥ ਰੱਖ ਲਓ ਐਂ, ਫਿਰ ਐਂ, ਉਸ ਤੋਂ ਬਾਅਦ ਕਰਨਾ ਤੁਸੀਂ ਐਵੇਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਵੀ ਤੁਸੀਂ ਕਰਨੀ ਹੈਗੀ ਤੀਹ ਵਾਰ ਇੱਕ ਦਿਨ ਚ, ਨਾਲ ਦੀ ਨਾਲ ਕਰਨੀ ਆ, ਠੀਕ ਆ। ਤੀਸਰੀ exercise ਹੈਗੀ ਆ, ਐ ਐ ਬੈਠ ਜਾਓ ਪਹਿਲਾਂ ਤਾਂ ਐ, ਫਿਰ ਐ, ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਤੁਸੀਂ ਕਰਨੀ ਹੈਗੀ ਤੀਹ ਵਾਰ, ਤੀਹ ਵਾਰ ਆਹ ਵਾਲੀ, ਉਸ ਤੋਂ ਬਾਅਦ ਤੀਹ ਵਾਰ ਆਹ ਵਾਲੀ, ਇਸ ਤੋਂ ਬਾਅਦ ਇਹ ਵਾਲੀ। ਤੇ ਹੁਣ ਚੌਥੀ exercise ਹੈਗੀ ਆ, ਆ ਜਾਓ ਤੁਸੀਂ ਐ ਦੇਖੋ, ਐ ਲਿਟ ਜਾਣਾ, ਦੇਖੋ ਐਵੇਂ ਮੇਰੇ ਕਨੀ ਐ ਲਿਟ ਕੇ ਇੱਕ, ਦੋ, ਤਿੰਨ, ਚਾਰ, ਪੰਜ। ਇਹ exercise ਤੁਸੀਂ ਕਰਨੀ ਆ ਵੀਹ ਵਾਰ ਇੱਕ ਦਿਨ ਚ। ਜੇ ਉਹਨੂੰ ਤੀਹ ਵਾਰ ਕਰ ਸਕਦੇ ਹੋ ਤਾਂ ਵੱਧ ਫਾਇਦਾ ਮਿਲੂਗਾ, ਠੀਕ ਆ। ਉਹ ਵੀਹ ਵਾਰ ਕਰਨੀ ਆ, ਤੀਹ ਵਾਰ ਪਹਿਲੀ exercise, ਤੀਹ ਵਾਰ ਫੇਰ ਦੂਸਰੀ exercise, ਤੀਹ ਵਾਰ ਤੀਸਰੀ, ਵੀਹ ਵਾਰ ਚੌਥੀ। ਪੰਜਵੀਂ ਤੇ ਸਭ ਤੋਂ ਮੇਨ ਗੱਲ ਰਹਿ ਗਈ, ਤੁਹਾਨੂੰ ਡਾਈਟ ਬਾਰੇ ਦੱਸ ਦਾਂਗਾ। ਭਾਰ ਘਟਾਉਣਾ ਜੇ ਸਵੇਰ ਦਾ ਖਾਣਾ ਆਪਾਂ ਖਾਣਾ ਮੰਨ ਲਈ ਅੱਠ ਨੌ ਵਜੇ, ਹਨਾ? ਤੁਸੀਂ ਸਵੇਰ ਦਾ ਖਾਣਾ ਦੁਪਹਿਰੇ ਬਾਰਾਂ ਵਜੇ ਖਾਇਆ ਕਰੋ। ਸਵੇਰੇ ਜੇ ਤੁਸੀਂ ਉੱਠਦੇ ਹੋ ਪੰਜ, ਛੇ, ਸੱਤ, ਅੱਠ ਵਜੇ, ਉੱਠ ਕੇ ਦੋ ਗਲਾਸ ਪਾਣੀ ਪੀਆ ਕਰੋ। ਉਸ ਤੋਂ ਬਾਅਦ ਆਪਦਾ ਸਾਫ ਸੁਫ ਹੋ ਕੇ ਫਿਰ ਕਾਜੂ ਬਦਾਮ ਲਿਆਓ, ਦਾਖਾਂ, ਅੰਜੀਰ, ਠੀਕ ਹੈ, ਉਹ ਖਾਇਆ ਕਰੋ। ਉਸ ਤੋਂ ਬਾਅਦ ਆਪਦਾ ਸ਼ੇਕ ਸ਼ੂਕ ਪੀ ਸਕਦੇ ਹੋ ਤੁਸੀਂ, ਜੇ ਨਹੀਂ ਤੁਹਾਡਾ ਮਨ, ਤੁਹਾਡੇ ਪੈਸੇ ਹੈ ਨੇ, ਪੈਸੇ ਹੈਗੇ ਨੇ ਪੀ ਸਕਦੇ ਹੋ, ਨਹੀਂ ਤਾਂ ਕੋਈ ਚੱਕਰ ਨਹੀਂ। ਦੁਪਹਿਰੇ ਬਾਰਾਂ ਵਜੇ ਤੋਂ ਪਹਿਲਾਂ ਰੋਟੀ ਨਹੀਂ ਖਾਣੀ, ਠੀਕ ਆ ਵੀ? ਜਿਹਨੇ ਢਿੱਡ ਘਟਾਉਣਾ, ਪੰਦਰਾਂ ਦਿਨ ਫੋਲੋ ਕਰ ਲਓ, ਬਾਅਦ ਚ ਕਮੈਂਟ ਕਰ ਦਿਓ ਵੀਡੀਓ 'ਚ ਵੀ ਕਿੰਨਾ ਫੈਟ ਲੋਸ ਹੋਇਆ, ਠੀਕ ਆ? ਅੱਜ ਵਗ ਜਾਓ ਕੰਡੇ ਤੇ ਜੋਕਣ, ਤੁਹਾਡਾ ਜੇ ਸੱਤਰ ਕਿੱਲੋ ਹੋਇਆ ਤਾਂ ਪੰਦਰਾਂ ਦਿਨਾਂ ਬਾਅਦ ਤੁਹਾਡਾ ਪੈਂਹਠ ਕਿੱਲੋ ਵਜਨ ਹੋਊਗਾ, ਠੀਕ ਆ? ਗਰੰਟੀ ਨਾਲ ਕਹਿ ਰਿਹਾ, ਜੇ ਤੁਹਾਨੇ exercise ਨੂੰ ਧਿਆਨ ਨਾਲ ਢੰਗ ਨਾਲ ਕਰਿਆ, ਠੀਕ ਆ, ਤੇ ਡਾਈਟ ਨੂੰ ਫੋਲੋ ਕੀਤਾ। ਦੁਪਹਿਰੇ ਬਾਰਾਂ ਵਜੇ ਤੜਕੇ ਦੀ ਰੋਟੀ ਤੇ ਫਿਰ ਉਸ ਤੋਂ ਬਾਅਦ ਚਾਰ ਜਾਂ ਪੰਜ ਵਜੇ ਤੁਸੀਂ ਖਾਣੀ ਹੈ ਰੋਟੀ। ਤੁਹਾਡੀ ਮਰਜ਼ੀ ਆ ਖਾਓ ਜਾਂ ਨਾ ਖਾਓ, ਪਰ ਖਾਣੀ ਨਹੀਂ ਚਾਹੀਦੀ। ਤੁਸੀਂ ਇਹਦੇ 'ਚ ਦੁੱਧ, ਚਾਹ ਕੁਛ ਵੀ ਪੀ ਸਕਦੇ ਹੋ, ਠੀਕ ਆ? ਚਾਹ ਨਾ ਪੀਓ, ਪਰ ਗ੍ਰੀਨ ਟੀ ਪੀ ਸਕਦੇ ਹੋ। ਚਾਹ ਦਾ ਮਤਲਬ ਗ੍ਰੀਨ ਟੀ ਹੈ। ਉਸ ਤੋਂ ਬਾਅਦ ਸ਼ਾਮ ਦੇ ਵਰਕ ਖਾਣੇ 'ਚ ਤੁਸੀਂ ਦੋ ਰੋਟੀਆਂ ਖਾਣੀਆਂ ਨੇ। ਜੇ ਜਲਦੀ ਫੈਟ ਲੋਸ ਕਰਨਾ, ਇੱਕ ਖਾਣੀ ਹੈ, ਠੀਕ ਹੈ? ਤੇ ਉਸ ਤੋਂ ਬਾਅਦ ਸੌਣ ਤੋਂ ਪਹਿਲਾਂ ਇੱਕ ਗਲਾਸ ਐਡਾ ਬੜਾ ਦੁੱਧ ਦਾ ਗਲਾਸ ਪੀ ਪੀਣਾਗਾ। ਉਬਾਲ ਕੇ ਦੁੱਧ ਨੂੰ ਐਨੀ ਕੁ ਖੰਡ ਪਾ ਲਿਓ, ਪਰ ਖੰਡ ਦਾ ਫਾਇਦਾ ਹੈ ਨਹੀਂ ਯਾਰ, ਸ਼ੱਕਰ ਪਾ ਕੇ ਪੀਆ ਕਰੋ, ਠੀਕ ਹੈ? ਚਾਹ ਸੁੱਕੀ ਦਾ ਕੋਈ ਫਾਇਦਾ ਨਹੀਂ, ਸ਼ੱਕਰ ਪਾਓ ਦੁੱਧ 'ਚ, ਅੱਧਾ ਲੀਟਰ ਦੁੱਧ 'ਚ, ਠੀਕ ਹੈ, ਉਹ ਪੀਆ ਕਰੋ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਆ, ਮੇਰੇ ਚੈਨਲ ਤੇ ਜਿਹੜਾ ਲਾਲ ਰੰਗ ਦਾ ਸਬਸਕ੍ਰਾਈਬ ਸਬਸਕ੍ਰਾਈਬ ਵਾਲਾ ਬਟਨ ਆ ਰਿਹਾ, ਇਹਨੂੰ ਦੱਬ ਦਿਓ। ਇਸ ਸਾਲ ਵਿੱਚ ਆਪਾਂ ਨੇ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਇੱਕ ਮਿਲੀਅਨ ਸਬਸਕ੍ਰਾਈਬਰ ਕਰਵਾਉਣੇ ਨੇ, ਠੀਕ ਆ ਵੀ? ਇੱਕ ਮਿਲੀਅਨ ਦਾ ਟਾਰਗੇਟ ਹੈ ਤੇ ਇਸ ਵੀਡੀਓ ਉੱਪਰ ਦਸ ਲੱਖ ਵਿਊ ਲਿਆ ਦਿਓ, ਠੀਕ ਹੈ ਯਾਰ, ਇੱਕ ਮਿਲੀਅਨ ਵਿਊ। ਕਮੈਂਟ ਕਰ ਦਿਓ exercise ਵਧੀਆ ਸੀ ਜਾਂ ਨਹੀਂ ਵਧੀਆ ਸੀ। ਕਮੈਂਟ ਡਿਸਲਾਈਕ ਵੀ ਕਰ ਸਕਦੇ ਹੋ ਵੀਡੀਓ ਨੂੰ, ਪਰ ਕਮੈਂਟ ਕਰਕੇ ਦੱਸੋ ਵੀ ਕਾਹਤੋਂ ਕਰੀਏ ਡਿਸਲਾਈਕ। ਲਾਈਕ ਤਾਂ ਮੈਨੂੰ ਪਤਾ ਵੀ ਤੁਸੀਂ ਕਾਹਤੋਂ ਕਰਦੇ ਹੋ, ਵਧੀਆ ਲੱਗਦੀ ਹੈ। ਬਾਕੀ ਮਿਲਦੇ ਹਾਂ ਨਵੀਂ ਵੀਡੀਓ 'ਚ। Thanks thank.